ਅੱਜ ਦੀ ਸੱਥ ਪਿੰਡ Kahlwan ਵਿਖੇ, ਸੁੱਖਾ ਕਾਹਲੋਂ ਦਾ ਪਿੰਡ ਆ।
ਹਾਂਜੀ ਹਾਂਜੀ, ਵਧੀਆ ਸੀ ਮੁੰਡਾ ਜੀ ਬਹੁਤ, ਪਰ ਗਲਤ ਲਾਈਨ ਦੇ ਵਿੱਚ ਪੈ ਕੇ, ਜੇ ਲਾਈਨ ਤੇ ਇਹ ਗਲਤੀ ਆ, ਪਹਿਲਾਂ ਤਾਂ ਦੋਨੇ ਉਹ ਦੋਸਤੀ ਸੀਗੇ ਆਪਸ ਵਿੱਚ।
ਵਿੱਚ ਗਲੀ ਦੇ ਹੋ ਗਏ ਟੱਕਰੇ, ਖੜ ਗਿਆ ਬਾਹੋਂ ਫੜ ਕੇ। ਪਾਣੀ ਪਾਣੀ ਹੋ ਗਈ ਮਿੱਤਰਾ, ਧੱਕ ਧੱਕ ਸੀਨਾ ਧੜਕੇ, ਖੜ ਜਾ ਵੇ ਮਿੱਤਰਾ, ਟਕੂਏ ਤੇ ਟਕੂਆ ਖੜ ਕੇ।
ਪਿੰਡ ਦੇ ਸਭ ਤੋਂ ਰੌਣਕੀ ਹੈ ਤੁਸੀਂ ਲੱਗਦੇ।
ਥੋੜਾ ਜਿਹਾ ਭਾਜੀ ਬਾਰੇ ਦੱਸਤਾ ਤੁਸੀਂ, ਮੈਂ ਮੇਰੇ ਵੱਲ ਕਰਤਾ। ਜੈਸਮੀਨ ਅਖਤਰ, ਉਹ ਇਹਨਾਂ ਦੀ ਨੂੰਹ ਆ ਜੀ। ਗਾਣੇ ਤਾਂ ਬਹੁਤ ਆਉਂਦੇ, ਦੱਸਦੇ ਨਹੀਂ।
ਉਹਨਾਂ ਨੂੰ ਆਉਂਦੇ ਆ, ਸਾਨੂੰ ਨਹੀਂ ਨਾ ਆਉਂਦੇ।
ਪਹਿਲਾਂ ਸੱਸਾਂ ਮਾੜੀਆਂ ਹੁੰਦੀਆਂ?
ਨਾ ਨਾ, ਪਹਿਲਾਂ ਬਹੁਤ ਚੰਗੀਆਂ ਸੀ। ਸੱਸ ਕੰਮ ਬਹੁਤ ਦਿੰਦੀ, ਹੁਣ ਸੱਸ ਵੀ ਅੰਦਰ ਸੁੱਤੀ ਰਹਿੰਦੀ, ਨੂੰਹ ਵੀ ਸੌਂ ਜਾਂਦੀ।
ਪੁਰਾਣੀਆਂ ਗੱਲਾਂ ਸਾਨੂੰ ਬਹੁਤ ਯਾਦ ਆਉਂਦੀਆਂ। ਦੌੜੋ ਦੌੜੋ ਗਿਆਨੀ ਦੇ ਪਿਆ, ਮੈਂ ਕਿਹਾ ਤੂੰ ਰੋਈ ਨਾ ਪਾਓ, ਮੈਂ ਠੀਕ ਠਾਕ ਆ। ਬੰਗਲਾ ਰਾਹੀਂ ਬੋਲ ਲਈ ਦੀ, ਸਾਂਝੀ ਲਈ ਦੀ, ਆਪਣੇ ਕੋਤਾ ਥਾ ਕੇ ਆਪਣੇ ਕੇ ਬਾਲ ਵਾਸਤੇ।
ਇਹ ਰੌਣਕ ਦੋ ਘੜੀਆਂ ਤੇ ਜਾਣਾ ਵਿਛੜ ਭਰਾਵੋ ਮੇਲਾ।